ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਜੀ ਆਪਾਂ ਸਵੇਰ ਦੇ ਵੱਜੇ ਨੇ 7 ਵਜੇ ਚ ਰਹਿੰਦੇ ਨੇ 5 ਮਿੰਟ। ਆਪਾਂ ਦੋ ਕਸਟਮਰ ਦੇ ਇੱਕ ਸੂਟ ਹੈ ਨਾ, ਇੱਕ ਕਸਟਮਰ ਦੇ ਦੋ ਸੀ ਐਮਰਜੈਂਸੀ ਵਾਲੇ, ਉਹ ਰੈਡੀ ਕਰਕੇ ਹਟੇ ਨੇ। ਆਪਾਂ ਉਹਨਾਂ ਨੂੰ 10 ਵਜੇ ਦੇਣੇ ਨੇ ਦਿਨ 'ਚ, ਤੇ ਆਪਣੇ ਵੱਲੋਂ ਕੰਮ ਤਿਆਰ ਹੈ। ਤੁਹਾਨੂੰ ਦਿਖਾਉਣੀ ਹੈ ਜੀ ਮੈਂ ਆਪਣੇ ਕੰਮ ਦੀ ਸਫਾਈ, ਤਾਂ ਕਿ ਜਿਹੜੇ ਮੇਰੇ patran ਏਰੀਏ ਦੇ ਨੇੜੇ ਨੇੜੇ ਪਿੰਡ hamjheri ਦੇ ਹੈ ਨਾ costomers ਨੇ, ਮਤਲਬ ਕਿ ਕਿਸੇ ਵੀ ਏਰੀਏ ਦੇ ਮੇਰੇ ਲੋਕਲ, ਤਾਂ ਮੇਰੇ ਤੋਂ ਤਾਂ ਸਟਿਚਿੰਗ ਕਰਵਾ ਸਕਦੇ ਨੇ। ਮੈਂ ਤੁਹਾਨੂੰ ਆਪਣਾ ਕੰਮ ਹੈ ਜਿਹੜਾ ਨੀਟ ਐਂਡ ਬਿਲਕੁਲ ਹੀ ਕਲੀਨ ਮਿਲੂਗਾ, ਤੁਹਾਨੂੰ ਦਿਖਾਉਣੀ ਆ, ਕਿਉਂਕਿ ਤੁਹਾਨੂੰ ਦੇਖ ਕੇ ਪਤਾ ਲੱਗ ਜੂਗਾ ਹੈ ਨਾ। ਅਤੇ ਇਹ ਜਿਹੜੇ ਆਪਣੇ ਕਸਟਮਰ ਸੀ, ਇਹ ਲਾਈਨਿੰਗ ਵਾਲਾ ਸੂਟ ਸੀ, ਇਹ ਹਾਫ ਲਾਈਨਿੰਗ ਸੀ, ਮਤਲਬ ਇਕੱਲੇ ਗੋਡਿਆਂ 'ਤੇ ਅਤੇ ਬੈਲਟ 'ਤੇ ਸੀ, ਵੀ ਨੈਕ ਬਣਿਆ ਹੋਇਆ ਸੀ। ਦੇਖੋ ਆਪਾਂ ਕਿੰਨੀ ਫਿਨਿਸ਼ਿੰਗ ਦੇ ਨਾਲ ਤਿਆਰ ਕਰਿਆ ਬਿਲਕੁਲ ਹੀ। ਅਤੇ ਫਰੰਟ ਇਹਨਾਂ ਦਾ ਬਹੁਤ ਹੈਵੀ ਸੀ। ਤੁਹਾਨੂੰ ਕਿਤੇ ਵੀ ਆਪਣੇ ਕੰਮ ਦੇ ਵਿੱਚ ਕੋਈ ਵੀ ਕੰਪਲੇਨ ਨਹੀਂ ਮਿਲੂਗੀ। ਆਪਾਂ ਜਿੰਨਾ ਵੀ ਕੰਮ ਕਰਾਂਗੇ ਹੈ ਨਾ, ਉਹ ਨੀਟ ਐਂਡ ਕਲੀਨ ਕਰਾਂਗੇ। ਅਤੇ ਦੂਸਰੀ ਗੱਲ ਜੀ, ਇਹਨਾਂ ਦਾ ਬੈਕ ਗਲਾ ਡੀਪ ਹੁੰਦਾ। ਤੇ ਇਹਨਾਂ ਦੀ ਉਹ ਸ਼ਰਟ ਨਾਲ ਦੀ ਬਾਟਮ ਦੇ ਉੱਤੇ ਇਹਨਾਂ ਦੇ ਨਾ ਬਾਜੂ 'ਤੇ ਵਰਕ ਸੀਗਾ, ਪਰ ਕਸਟਮਰ ਦੀ ਡਿਮਾਂਡ ਸੀ ਵੀ ਸਾਡੀ ਬਾਟਮ 'ਤੇ ਕਰ ਦਿਓ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਜੀ। ਅਤੇ ਕਹਿੰਦੇ ਬਾਜੂ ਸਾਨੂੰ ਸਿੰਪਲ ਦੀ ਹੋਰ ਕੋਈ ਲੇਸ ਨਹੀਂ ਐਡ ਕਰਵਾਈ। ਇੱਥੇ ਦੇਖੋ ਜੀ, ਆਪਾਂ ਮਤਲਬ ਬਾਟਮ 'ਤੇ ਵਰਕ ਕਰਕੇ ਜਮ੍ਹਾਂ ਸਲਿਮ ਜੀ, ਮਤਲਬ ਜਿਹੜੀ ਇਹ ਮੂਹਰੀ ਹੈ ਪੌਂਚਾ ਹੈ ਨਾ, ਇਹ ਤਿਆਰ ਕੀਤਾ ਬਿਨਾਂ ਵਖਰੋਲ ਤੋਂ। ਅਤੇ ਤੁਸੀਂ ਆਪਣੇ ਕੰਮ ਦੀ ਸਫਾਈ ਦੇਖ ਸਕਦੇ ਹੋ। ਇਹ ਸਟੇਟ ਸਲਵਾਰ ਦੀ ਤਰ੍ਹਾਂ ਮਤਲਬ ਕਿ ਨੈਰੋ ਜੀ ਹੌਲੀ ਹੌਲੀ ਹੋ ਜੂਗੀ ਬਿਲਕੁਲ ਹੀ, ਕਿਉਂਕਿ ਤੁਹਾਨੂੰ ਪਤਾ ਜੀ ਅੱਜ ਹੁਣ ਤਾਂ ਕੋਈ ਹੈਵੀ ਮਤਲਬ ਸਲਵਾਰਾਂ ਨੇ ਜਿਹੜੀਆਂ ਉਹ ਨਹੀਂ ਪਾਉਂਦੇ। ਅਤੇ ਬਾਕੀ ਆਪਾਂ ਜੀ ਕਸਟਮਰ ਦੀ ਡਿਮਾਂਡ ਹੁੰਦੀ ਹੈ ਜਿੱਦਾਂ ਦੀ, ਆਪਾਂ ਉੱਦਾਂ ਦੇ ਹੀ ਤਿਆਰ ਕਰਕੇ ਦਿੰਦੇ ਹਾਂ। ਇਹ ਤਾਂ ਹੈਗਾ ਸੀ ਜੀ ਲਾਈਨਿੰਗ ਵਾਲਾ ਸ਼ਾਈਨਿੰਗ ਜੀ ਵਾਲਾ ਸਟੱਫ ਸੀ ਕੋਈ, ਉਹਦੇ 'ਤੇ ਇੱਕ ਆਪਾਂ ਖੀਨ ਖਾਬ ਦਾ ਸੂਟ ਤਿਆਰ ਕੀਤਾ ਜੀ ਉਹਨਾਂ ਦਾ ਹੀ। ਬਾਕੀ ਆਪਾਂ ਜੀ ਦੇਖਾਂਗੇ ਜੇ ਕਸਟਮਰ ਨੇ ਆਪਾਂ ਨੂੰ ਪਿਕਸ ਪਾਈਆਂ ਹੈ ਨਾ, ਮਤਲਬ ਵੀਅਰ ਕਰਨ ਤੋਂ ਬਾਅਦ ਉਹ ਵੀ ਤੁਹਾਨੂੰ ਐਡ ਕਰਕੇ ਵੀ ਕਿੱਦਾਂ ਦੇ ਉਹਨਾਂ ਨੂੰ ਪ੍ਰੋਪਰ ਫਿਟਿੰਗ ਆਈ ਹੈ। ਆਹ ਦੇਖੋ ਜੀ, ਇਹ ਉਹਨਾਂ ਦਾ ਖੀਨ ਖਾਬ ਦਾ ਸੂਟ ਸੀਗਾ। ਕਿੰਨੇ ਤੋਂ ਹੈਵੀ ਤੋਂ ਹੈਵੀ ਸੂਟ ਆ ਜੀ ਆਪਾਂ ਰੈਡੀ ਕਰਕੇ ਦੇਵਾਂਗੇ ਹੈ ਨਾ। ਜਿਹੜੇ ਮੇਰੇ patran ਏਰੀਏ ਦੇ ਕਸਟਮਰ ਨੇ, ਮਤਲਬ ਕਿ ਲੋਕਲ ਵਾਂਗੂ ਨੇ ਹੈ ਨਾ, hamjheri ਪਿੰਡ ਪੈਂਦਾ ਨੇੜੇ, ਤਾਂ ਉਹ ਮੇਰੇ ਤੋਂ ਕਰਵਾ ਸਕਦੇ ਨੇ। ਆਪਾਂ ਜੈਨੂਅਨ ਦੇ ਪ੍ਰਾਈਸ 'ਤੇ ਆਪਣੀ ਮਤਲਬ ਸਟਿਚਿੰਗ ਰੱਖੀ ਹੋਈ ਹੈ। ਤਾਂ ਆਪਾਂ ਆਪਣਾ ਨੰਬਰ ਪਾ ਦਾਂਗੇ, ਜੇ ਕਿਸੇ ਨੂੰ ਲੋੜ ਆਪਣਾ ਕੰਟੈਕਟ ਕਰ ਸਕਦੇ ਹੋ। ਇੱਥੇ ਜੀ ਇਹਨਾਂ ਦੇ ਮਤਲਬ ਜਿਹੜਾ ਨੈਕ ਸੀ ਉਹ ਚੌਰਸ ਬਣਿਆ ਹੋਇਆ ਸੀ। ਇਹਨਾਂ ਨੇ ਬੈਕ ਨੈਕ ਵੀ ਆਪਦੀ ਡਿਮਾਂਡ 'ਤੇ ਚੌਰਸ ਹੀ ਬਣਵਾਇਆ। ਬਾਜੂ ਇਹਨਾਂ ਦੀਆਂ ਇੱਥੇ ਵੀ ਸਿੰਪਲ ਹੀ ਸੀਗੀਆਂ, ਕੁਛ ਐਡ ਨਹੀਂ ਕਰਵਾਇਆ। ਬਾਕੀ ਫਰੰਟ ਇਹ ਹੈਵੀ ਸੀ।
ਆਪਾਂ ਨੰਬਰ ਪਾਵਾਂਗੇ ਅੱਜ। ਇਹ ਆਪਣੀ ਜੀ ਖੀਨ ਖਾਬ ਦੇ ਸੂਟ ਨਾਲ ਦੀ ਹੈ ਜਿਹੜੀ ਦੂਸਰੀ ਬਾਟਮ ਹੈ। ਇਹ ਵੀ ਉਹਨਾਂ ਦੇ ਪੌਂਚੇ ਤੇ ਵਰਕ ਸੀ, ਦੇਖੋ ਕਾਫੀ। ਤੇ ਆਪਾਂ ਇਹ ਵੀ ਮਤਲਬ ਕਿ ਇਹ ਫੁੱਲ ਲਾਈਨਿੰਗ ਵਾਲੀ ਹੈ ਜੀ, ਕਿਉਂਕਿ ਸਿਲਕ ਦਾ ਕੱਪੜਾ ਸੀ, ਇਹਦੇ ਉੱਤੇ ਫੁੱਲ ਲਾਈਨਿੰਗ ਹੀ ਲੱਗਣੀ ਸੀ। ਦੇਖੋ ਜੀ, ਆਪਣੀ ਮਤਲਬ ਜਿਹੜੀ ਬਾਟਮ ਹੈ ਉਹਦੀ ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ। ਵੀ ਆਪਾਂ ਕਿਸੇ ਪੱਖੋਂ ਵੀ ਕੋਈ ਕੰਮ ਅਧੂਰਾ ਨਹੀਂ ਕਰਦੇ, ਵਧੀਆ ਹੀ ਕਰਕੇ ਦੇਵਾਂਗੇ, ਕਿਉਂਕਿ ਜੀ ਹੱਕ ਸੱਚ ਦੀ ਕਮਾਈ ਖਾਣੀ ਹੈ। ਦੂਸਰੀ ਗੱਲ ਆਪਣੀ ਅਗਲਾ ਵੀ ਦੇਖੋ ਨਾ ਕੱਪੜਾ ਕਿੰਨੀ ਰੀਝ ਨਾਲ ਲੈ ਕੇ ਆਉਂਦਾ, ਆਪਾਂ ਖਰਾਬ ਕਰਾਂਗੇ ਫਿਰ ਇਹ ਵੀ ਗਲਤ ਹੈ ਕੰਮ। ਤੇ ਜੇਕਰ ਵੀ ਕਿਸੇ ਮੇਰੀ ਭੈਣ ਨੇ ਹਨਾ ਸੂਟ ਸਟਿਚ ਕਰਵਾਉਣੇ ਨੇ ਤਾਂ ਆਪਣਾ ਪਿੰਡ ਪੈਂਦਾ ਜੀ ਹਾਮਝੇੜੀ, ਆਪਾਂ ਆਪਣਾ ਐਡਰੈਸ ਪਾ ਦਾਂਗੇ ਅੱਜ ਤੁਹਾਨੂੰ। ਤੇ ਮੇਰੇ ਨਾਲ ਕਾਲ ਕਰਕੇ ਤੁਸੀਂ ਮੇਰੇ ਤੋਂ ਸੂਟ ਸਿਲਾਈ ਕਰਵਾ ਸਕਦੇ ਹੋ। ਤੁਹਾਡੀ ਸਪੋਰਟ ਸਦਕਾ ਹੀ ਆਪਾਂ ਦੇਖੋ ਹਨਾ ਆਪਦਾ ਜਿਹੜਾ ਕਹਿੰਦੇ ਹੁੰਦੇ ਨੇ ਕਰੀਅਰ ਅੱਗੇ ਕਰ ਸਕਦੇ ਹਾਂ, ਕਿਉਂਕਿ ਜੋ ਵੀ ਹਨਾ ਆਪਣਾ ਕਿੱਤਾ ਹੈਗਾ ਆਪਾਂ ਉਹਦੇ ਵਿੱਚ ਕਹਿੰਦੇ ਹੁੰਦੇ ਵੀ ਆਪਣੀ ਪ੍ਰਮੋਸ਼ਨ ਹੁੰਦੀ ਰਹੇ, ਫੇਰ ਹੀ ਆਪਾਂ ਨੂੰ ਵਧੀਆ ਲੱਗਦਾ ਆਪਣੀ ਮਿਹਨਤ ਨੂੰ। ਦੇਖੋ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ, ਆਪਾਂ ਬਹੁਤ ਰੀਝ ਲਾ ਕੇ ਹੀ ਤਿਆਰ ਕਰੇ ਨੇ। ਤੇ ਬਾਕੀ ਜੀ ਮਿਲਦੇ ਹਾਂ ਆਪਾਂ, ਆਪਣੇ ਕਟਿੰਗ ਕੀਤੇ ਪਏ ਨੇ ਜੀ ਆਪਣੇ ਸੂਟ, ਜਦੋਂ ਸਿਲਾਈ ਹੋ ਗਈ ਆਪਾਂ ਉਹਨਾਂ ਦੀ ਵੀ ਵੀਡੀਓ ਪਾਵਾਂਗੇ। ਤੇ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਆਪਣੇ ਚੈਨਲ ਨੂੰ ਫੋਲੋ ਕਰ ਦਿਆ ਕਰੋ।